ਇਹ ਜਿਹੜੀ ਸਿਆਸੀ ਪਾਰਟੀਆਂ ਹਮੇਸ਼ਾ ਇਹਨਾਂ ਚ ਕੋਈ ਨਾ ਕੋਈ ਬੰਦੇ ਰੋ ਇਹ ਲਗਾਮ ਖੁੱਲੀ ਛੱਡ ਦਿੰਦੇ ਆ ਉਹ ਸ਼ੁਰੂ ਤੋਂ ਬੜੀ ਲੂਜ਼ ਕੈਨਨ ਕਹਿੰਦੇ ਗਰੇਜ਼ੀ ਚ ਕਿ ਮੋ ਫਟ ਹੈਗੀ ਹੈ ਰੋਕ ਸਕਦੀ ਹੈ ਪਹਿਲਾਂ ਸਿਮਰਤੀ ਰਾਣੀ ਸੀਗੀ ਪਿਛਲੀ ਲੋਕ ਸਭਾ ਉਸ ਤੋਂ ਪਹਿਲਾਂ ਕੋਈ ਹੋਰ ਸੀਗਾ ਤੇ ਹੁਣ ਇਹ ਜਿਹੜੀ ਬੜਬੋਲੀ ਲੀਡਰ ਇਹਨੂੰ ਇਹਦੀ ਲਗਾਮਾਂ ਖੁੱਲੀਆਂ ਛੱਡੀਆਂ ਹੋਈਆਂ ਕਿੰਨਾ ਚਿਰ ਖੁਲੀਆਂ ਛੜਦੇ ਕਦੋਂ ਨੂੰ ਚੁੱਪ ਕਰਾਣਾ ਇਹ ਬੀਜੇਪੀ ਦਾ ਕੰਮ ਹੈਗਾ ਤੇ ਆ ਸਾਡਾ ਇਹ ਪ੍ਰਤੀਕਰਮ ਹੀ ਹੈ ਸੰਗਰਮ ਨਾਤਾ ਮਤਲਬ ਉਹ ਤਾਂ ਬੜਬੋਲੀ ਲੀਡਰ ਹੈਗੀ ਐ ਇਹ ਜਿਹੜੀ ਸਿਆਸੀ ਪਾਰਟੀਆਂ ਹਮੇਸ਼ਾ ਇਹਨਾਂ ਚ ਕੋਈ ਨਾ ਕੋਈ ਬੰਦੇ ਰੋ ਇਹ ਲਗਾਮ ਖੁੱਲੀ ਛੱਡ ਦਿੰਦੇ ਐ ਔਰ ਪਾਣੀ ਜਬੱਟਾ ਮਾਰ ਕੇ ਦੇਖਦੇ ਵੀ ਕਿੰਨੀਆ ਤਰੰਗਾ ਉੱਠਦੀਆਂ ਕਿੰਨਾ ਹਲਚਲ ਹੁੰਦੀ ਹੈਗੀ ਐ ਸਾਡੇ ਇਸ ਬਿਆਨ ਨਾਲ ਤੇ ਉਹ ਉਹ ਸ਼ੁਰੂ ਤੋਂ ਬੜੀ ਲੂਜ਼ ਕੈਨਨ ਕਹਿੰਦੇ ਅੰਗਰੇਜ਼ੀ ਚ ਕਿ ਮੂੰਹ ਫਟ ਹੈਗੀ ਐ ਕਦੀ ਤਾਂ ਕਿਸਾਨਾਂ ਨੂੰ ਕਹਿੰਦੀ ਐ ਕਿ ਖਾਲਿਸਤਾਨੀ ਹੈਗੀ ਐ ਕਦੀ ਕਹਿੰਦੀ ਇੱਥੇ ਜਿਹੜੀ ਬਜ਼ੁਰਗ ਲੇਡੀ ਸਾਡੀ ਮਾਵਾ ਪੈਣਾ ਜਾਂਦੀਆਂ ਉੱਤੇ ਮਜਾਰਿਆਂ ਚ ਜਿਹੜੀ ਕਿ ਪੰਜਾਬ ਦੀ ਵਿਲੱਖਣਤਾ ਰਹੀ ਐ ਦੁਨੀਆ ਦਾ ਸਭ ਤੋਂ ਵੱਡਾ ਸ਼ਾਂਤਮਈ ਗੱਲ ਜਿਹੜਿਆ ਕਸਾਂ ਅੰਦੋਲਨ ਉਸ ਅੰਦੋਲਨ ਚ ਸ਼ਾਮਲ ਵਾਲੇ ਔਰਤਾਂ ਨੂੰ ਕਹਿੰਦੀ ਕਿ 100-100 ਰੁਪਏ ਕਿਰਾਏ ਤੇ ਲੈਂਦੀਆਂ ਔਰਤਾਂ ਹੈਗੀਆਂ ਕਦੇ ਉੱਥੇ ਕਹਿੰਦੀ ਕਿ ਉੱਥੇ ਰੇਪ ਹੁੰਦੇ ਰਹੇ ਆ ਕਦੀ ਇਹ ਕਹਿੰਦੀ ਹੈ ਕਿ ਜੇਕਰ ਸਾਡੀ ਮੋਦੀ ਸਰਕਾਰ ਇਹਨੂੰ ਨਾਂ ਨਹੀਂ ਜਿਠੀ ਜ਼ਿੰਦਗੀ ਨਾਲ ਤਾਂ ਇਥੇ ਬੰਗਲਾਦੇਸ਼ ਵਾਂਗੇ ਹਾਲਤ ਬਣ ਜਾਣੇ ਸੀਗੇ ਜਦ ਕਿ ਸਭ ਨੂੰ ਪਤਾ ਹੈਗਾ ਕਿ ਐਡੇ ਵੱਡੇ ਦੋਲਨਾਂ 'ਚ ਇੰਨਾ ਲੰਮੇ ਚੰਮੇ ਲੰਮੇ ਚੱਲੇ ਦੋਲਨਾਂ 'ਚ ਇੱਕ ਵੀ ਪੱਤਾ ਨਹੀਂ ਤੋੜਿਆ ਇੱਕ ਵੀ ਪੁੱਲ ਨਹੀਂ ਤੋੜਿਆ ਇੱਕ ਵੀ ਬੱਟਾ ਨਹੀਂ ਚੱਲਿਆ ਹੈਗਾ ਇੱਕ ਵੀ ਕੋਈ ਯਾਦਤੀ ਨਹੀਂ ਕੀਤੀ ਕਿਸਾਨਾਂ ਨੇ ਬੜੀ ਸ਼ਾਂਤਮਈ ਸਹਾਰਾ ਸੀਗਾ ਜੀ ਦੁਨੀਆ ਪਰ 'ਚ ਐਨਾ ਵੱਡਾ ਲੰਮਾ ਸਹਾਰਾ ਸ਼ਾਂਤਮਈ ਕੋਈ ਉਦਾਹਰਨ ਆਸੇਗਾ ਸੋਸਵਾਰੇ ਵੀ ਜੋ ਬਕੜਵਾ ਕਰਦੀ ਹੈਗੀ ਹੈ ਜੋ ਜੋ ਜੇ ਹਾਲਾਂਕਿ ਮੈਂ ਉਹਦੀ ਹਮੈਤ ਨਹੀਂ ਕਰਦਾ ਜੋ ਸਾਡੀ ਪੰਜਾਬ ਦੀ ਨੌਜਵਾਨ ਧੀ ਨੇ ਚੰਡੀਗੜ੍ਹ 에어ਪੋਰਟ ਤੇ ਜਿਹੜਾ ਇੱਕ ਮਤਲਬ ਥੱਪੜ ਮਾਰਨ ਦਾ ਵੀ ਕਾਂਡ ਹੋਇਆ ਸੀਗਾ ਉਹ ਵੀ ਜਿਸ ਤਰ੍ਹਾਂ ਇਹਨਾਂ ਜਜਵਾਤਾਂ ਨੂੰ ਠੇਸ ਪਹਾਈ ਹੈ ਪੰਜਾਬੀਆਂ ਦੇ ਉਹਨਾਂ ਜਾਂ ਪੰਜਾਬੀ ਗੈਰਤ ਨੂੰ ਲਲਕਾਰਿਆ ਹੈਗਾ ਉਹਦਾ ਇੱਕ ਜਵਾਬ ਸੀਗਾ ਜੋ ਜੋ ਇਹਨੂੰ ਚੰਡੀਗੜ੍ਹ ਨੂੰ ਇਹ ਕਿਹਾ ਔਰ ਭਾਪੀ ਇਹ ਨਹੀਂ ਕਿ ਉਹ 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 ਇਹਨੂੰ ਰੋਕ ਨਹੀਂ ਸਕਦੀ ਰੋਕ ਸਕਦੀ ਹੈ ਪਹਿਲਾਂ ਸਿਮਰਤੀ ਰਾਣੀ ਸੀਗੀ ਪਿਛਲੀ ਲੋਕ ਸਭਾ ਉਸ ਤੋਂ ਪਹਿਲਾਂ ਕੋਈ ਹੋਰ ਸੀਗਾ ਤੇ ਹੁਣ ਇਹ ਜਿਹੜੀ ਬੜਬੋਲੀ ਲੀਡਰ ਇਹਨੂੰ ਇਹਦੀਆਂ ਲਗਾਮਾਂ ਖੁੱਲੀਆਂ ਛੱਡੀਆਂ ਹੋਈਆਂ ਉਹ ਕਿੰਨਾ ਚਿਰ ਖੁੱਲੀਆਂ ਛੜਦੇ ਕਦੋਂ ਉਹਨੂੰ ਚੁੱਪ ਕਰਾਉਣਾ ਇਹ ਬੀਜੇਪੀ ਦਾ ਕੰਮ ਹੈਗਾ ਆ ਸਾਡਾ ਇਹ ਪ੍ਰਤੀਕਰਮ ਇਹ ਹੈ ਕਿ ਅਸੀਂ ਔਰਤ ਦੀ ਇੱਜ਼ਤ ਕਰਦੇ ਹੈਗੀ ਬਤੌਰ ਔਰਤ ਦੀ ਇੱਜ਼ਤ ਕਰਦੇ ਆ ਪਰ ਉਹਨੂੰ ਐਦਾਂ ਦੀ ਜਿਹੜੀ ਜਿਹੜੀ ਮਤਲਬ ਘਟੀਆਂ ਬਿਆਨਵਾਦੀ ਹੈਗੀ ਹੈ ਜਿਹੜੀ ਮਤਲਬ ਜਿਹੜੀ ਪੰਜਾਬ ਦੇ ਗੌਰਵ ਨੂੰ ਪੰਜਾਬ ਦੇ ਵਿਰਸੇ ਵਿਰਾਸਤ ਨੂੰ ਵੰਗਾਰਦੀ ਹੈਗੀ ਹੈ ਉਹ ਤੋਂ ਉਹਨੂੰ ਪਰਹੇਜ਼ ਕਰਨਾ ਚਾਹੀਦਾ ਜੀ ਅਸੀਂ ਫਿਰ ਮੈਂ ਜਿਹੜੀ ਉਹਨੇ ਸਿੱਖਾਂ ਦੇ ਐਕਸੈਂਟ ਆ ਜ਼ਾੜ ਕੇ ਪੇਸ਼ ਕੀਤਾ ਹੈ ਹਾਂਜੀ ਹੁਣ ਇਹ ਤੇ ਕੀ ਤੁਸੀਂ ਕਹੋਗੇ ਨਹੀਂ ਓਏ ਦੇਖੋ ਜੀ ਜੇ ਇੱਕ ਬੈਗ ਜਨਰਲੀ ਮੈਂ ਕਿਸੇ ਵੀ ਆਜਾ ਆਪ ਦਾ ਆਰਟ ਦਾ ਪੀਸ ਹੈਗਾ ਚਾਹੇ ਉਹ ਕੋਈ ਲੇਖਨ ਕਲਾ ਦਾ ਪੀਸ ਹੈ ਚਾਹੇ ਉਹ ਕੋਈ ਡਰਾਮਾ ਹੈਗਾ ਚਾਹੇ ਕੋਈ ਫਿਲਮ ਹੈਗੀ ਹੈ ਚਾਹੇ ਕੋਈ ਹੋਰ ਮਾਧਿਅਮ ਹੈਗਾ ਪ੍ਰਚਾਰ ਪ੍ਰਸਾਰ ਦਾ ਮੈਂ ਉਹਦੇ ਤੇ ਪਾਬੰਦੀ ਲਾਉਣ ਦੇ ਹੱਕ 'ਚ ਨਹੀਂ ਹੈਗਾ ਪਰ ਜਿਹੜਾ ਆਰਟ ਦਾ ਪੀਸ ਚਾਹੇ ਫਿਲਮ ਨੂੰ ਕਿਉਂ ਹੋਵੇ ਚਾਹੇ ਉਹ ਲਿਖਤੀ ਕਿਉਂ ਨਾ ਹੋਵੇ ਜੇ ਇੱਕ ਇੱਕ ਵਰਗ ਵਿਸ਼ੇਸ਼ ਦੇ ਖਿਲਾਫ ਨਫ਼ਰਤ ਫਲਾਣਦੀ ਹੋਵੇ ਜਾਂ ਉਹਦੇ ਅਖਸ ਬਗਾੜਦੀ ਹੋਵੇ ਜਾਂ ਉਹ ਇੱਕ ਅਮਨ ਚਾਹਣ ਵਾਲੇ ਭਾਈਚਾਰੇ ਨੂੰ ਲਾਂਭੂ ਲਾਉਣ ਦਾ ਕੰਮ ਕਰਦੀ ਹੋਵੇ ਤਾਂ ਲਾਜ਼ਮੀ ਤੌਰ ਤੇ ਉਸ ਫਿਲਮ ਦੀ ਜਿਹੜੀ ਸੈਂਸਰ ਬੋਰਡ ਨੇ ਉੱਤੇ ਇਹ ਸਵਾਲ ਖੜੇ ਕੀਤੇ ਹੈਗੇ ਬਿਲਕੁਲ ਜਾਇਜ਼ ਨੇ ਔਰ ਉਹਨਾਂ ਜਾਤ ਨਹੀਂ ਹੋਣੀ ਚਾਹੀਦੀ ਡਾਕਟਰ ਸਾਹਿਬ ਸਿਮਰਨਜੀਤ ਸਿੰਘ ਮਾਨ ਨੇ ਵੱਡਾ ਕਬਦਾ ਹੈ ਉਮਰ ਵੀ ਵੱਡੀ ਹੈ ਉਹਨਾਂ ਮਤਲਬ ਟਿੱਪਣੀ ਕੀਤੀ ਵੀ ਆ ਖੰਗੜਾ ਨਹੀਂ ਉਹ ਬੜੀ ਭੱਦੀ ਟਿੱਪਣੀ ਮੈਂ ਉਹਦਾ ਬਿਲਕੁਲ ਹਮਾਇਤੀ ਨਹੀਂ ਹੈਗਾ ਉਹਨਾਂ ਨੇ ਜੋ ਕਿਹਾ ਹੈਗਾ ਉਹਨਾਂ ਦੇ ਕੱਦ ਦੇ ਲੀਡਰ ਨੂੰ ਉਹਨਾਂ ਦੀ ਉਮਰ ਦੇ ਲੀਡਰ ਨੂੰ ਬਿਲਕੁਲ ਸ਼ੋਭਾ ਨਹੀਂ ਦਿੰਦਾ ਕਿ ਐਨੀ ਮਤਲਬ ਕੱਟੀ ਕਾੜਿਆ ਸ਼ਬਦਾਵਲੀ ਕਿਸੇ ਔਰਤ ਵਾਸਤੇ ਵਰਤੀ ਜਾਵੇ ਚਾਹੇ ਉਹ ਔਰਤ ਸਿਆਸੀ ਤੌਰ ਤੇ ਕਿੰਨੀ ਵੀ ਵੱਡੀ ਵਿਰੋਧੀ ਕਿਉਂ ਨਾ ਹੋਵੇ ਉਹ ਖੰਗੜਾ ਨਾ ਤਾਂ ਮਤਲਬ ਉਹ ਤਾਂ ਬੜਬੋਲੀ ਲੀਡਰ ਹੈਗੀ ਐ ਇਹ ਜਿਹੜੀ ਸਿਆਸੀ ਪਾਰਟੀਆਂ ਹਮੇਸ਼ਾ ਇਹਨਾਂ ਚ ਕੋਈ ਨਾ ਕੋਈ ਬੰਦੇ ਰੋ ਇਹ ਲਗਾਮ ਖੁੱਲੀ ਛੱਡ ਦਿੰਦੇ ਆ ਉਹ ਚੁਰੂ ਤੋਂ ਬੜੀ ਲੂਜ਼ ਕੈਨਨ ਕਹਿੰਦੇ ਅੰਗਰੇਜ਼ੀ ਚ ਕਿ ਮੂੰਹ ਫਟ ਹੈਗੀ ਹੈ ਰੋਕ ਸਕਦੀ ਹੈ ਪਹਿਲਾਂ ਸਿਮਰਤੀ ਰਾਣੀ ਸੀਗੀ ਪਿਛਲੀ ਲੋਕ ਸਭਾ ਉਸ ਤੋਂ ਪਹਿਲਾਂ ਕੋਈ ਹੋਰ ਸੀਗਾ ਤੇ ਹੁਣ ਇਹ ਜਿਹੜੀ ਬੜਬੋਲੀ ਲੀਡਰ ਇਹਨੂੰ ਇਹਦੇ ਲਗਾਮਾਂ ਖੁੱਲੀਆਂ ਛੱਡੀਆਂ ਹੋਈਆਂ ਕਿੰਨਾ ਚਿਰ ਖੁੱਲੀਆਂ ਛੱਡ ਦੇ ਕਦੋਂ ਉਹਨੂੰ ਚੁੱਪ ਕਰਾਣਾ ਇਹ ਭਾਜਪਾ ਦਾ ਕੰਮ ਹੈਗਾ ਤੇ ਆ ਸਾਡਾ ਇਪ੍ਰਤੀਕਰਮ ਹੈ ਏ ਸੰਗਰਾ ਨੋਤਾ ਮਤਲਬ ਉਹ ਤਾਂ ਬੜਬੋਲੀ ਲੀਡਰ ਹੈਗੀ ਐ ਇਹ ਜਿਹੜੀ ਸਿਆਸੀ ਪਾਰਟੀਆਂ ਹਮੇਸ਼ਾ ਇਹਨਾਂ ਚ ਕੋਈ ਨਾ ਕੋਈ ਬੰਦੇ ਰੋ ਇਹ ਲਗਾਮ ਖੁੱਲੀ ਛੱਡ ਦਿੰਦੇ ਐ ਔਰ ਪਾਣੀ ਜਬੱਟਾ ਮਾਰ ਕੇ ਦੇਖਦੇ ਫੇ ਕਿੰਨੀਆ ਤਰੰਗਾ ਉੱਠਦੀਆਂ ਕਿੰਨਾ ਹਲਚਲ ਹੁੰਦੀ ਹੈਗੀ ਐ ਸਾਡੇ ਇਸ ਬਿਆਨ ਨਾਲ ਤੇ ਉਹ ਉਹ ਸ਼ੁਰੂ ਤੋਂ ਬੜੀ ਲੂਜ਼ ਕੈਨਨ ਕਹਿੰਦੇ ਅੰਗਰੇਜ਼ੀ ਚ ਕਿ ਮੂੰਹ ਫੱਟ ਹੈਗੀ ਐ ਕਦੀ ਤੱਕ ਸਾਮਨਾ ਨੂੰ ਕਹਿੰਦੀ ਹੈ ਕਿ ਕਾਲਿਸਤਾਨੀ ਹੈਗੀ ਐ ਕਦੀ ਕਹਿੰਦੀ ਇੱਥੇ ਜਿਹੜੀ ਬਜ਼ੁਰਗ ਲੇਡੀ ਸਾਡੀ ਮਾਵਾ ਪੈਣਾ ਜਾਂਦੀਆਂ ਉੱਤੇ ਮਜਾਰਿਆਂ ਚ ਜਿਹੜੀ ਕਿ ਪੰਜਾਬ ਦੀ ਵਿਲੱਖਣਤਾ ਰਹੀ ਐ ਦੁਨੀਆ ਦਾ ਸਭ ਤੋਂ ਵੱਡਾ ਸ਼ਾਂਤ ਮੈਸੇਂਗਰ ਜਿਹੜਿਆ ਕਿਸਾਨ ਅੰਦੋਲਨ ਉਸ ਅੰਦੋਲਨ ਚ ਸ਼ਾਮਲ ਹੋਣੇ ਔਰਤਾਂ ਨੂੰ ਕਹਿੰਦੀ ਕਿ 100-100 ਰੁਪਏ ਕਿਰਾਏ ਤੇ ਲੈਂਦੀਆਂ ਔਰਤਾਂ ਹੈਗੀਆਂ ਕਦੇ ਉੱਥੇ ਕਹਿੰਦੀ ਕਿ ਉੱਥੇ ਰੇਪ ਹੁੰਦੇ ਰਹੇ ਆ ਕਹਿੰਦੀ ਇਹ ਕਹਿੰਦੀ ਹੈ ਕਿ ਜੇਕਰ ਸਾਡੀ ਮੋਦੀ ਸਰਕਾਰ ਇਹਨੂੰ ਨਾਨ ਜੀ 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 ਕਰਦੀ ਹੈਗੀ ਹੈ ਜੋ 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 ਹਾਲਾਂਕਿ ਮੈਂ ਉਹਦੀ ਹਮਾਇਤ ਨਹੀਂ ਕਰਦਾ ਜੋ ਸਾਡੀ ਪੰਜਾਬ ਦੀ ਨੌਜਵਾਨ ਧੀ ਨੇ ਚੰਡੀਗੜ੍ਹ 에어ਪੋਰਟ ਤੇ ਜਿਹੜਾ ਇੱਕ ਮਤਲਬ ਥੱਪੜ ਮਾਰਨ ਦਾ ਵੀ ਕਾਰਨ ਹੋਇਆ ਸੀਗਾ ਉਹ ਵੀ ਜਿਸ ਤਰ੍ਹਾਂ ਇਹਨਾਂ ਜਜਵਾਤਾਂ ਨੂੰ ਠੇਸ ਪਹਾਈ ਹੈ ਪੰਜਾਬੀਆਂ ਦੇ ਉਹ ਜਾਂ ਪੰਜਾਬੀ ਗੈਰਤ ਨੂੰ ਲਲਕਾਰਿਆ ਹੈਗਾ ਉਹਦਾ ਇੱਕ ਜਵਾਬ ਸੀਗਾ ਜੋ ਜੋ ਇਹਨੂੰ ਚੰਡੀਗੜੀ ਨੂੰ ਐਬਕਿਆ ਔਰ ਭਾਪੀ ਇਹ ਨਹੀਂ ਕਿ ਉਹ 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 ਇਹਨੂੰ ਰੋਕ ਨਹੀਂ ਸਕਦੀ ਰੋਕ ਸਕਦੀ ਹੈ ਪਹਿਲਾਂ ਸਿਮਰਤੀ ਰਾਣੀ ਸੀਗੀ ਪਿਛਲੀ ਲੋਕ ਸਭਾ ਉਸ ਤੋਂ ਪਹਿਲਾਂ ਕੋਈ ਹੋਰ ਸੀਗਾ ਤੇ ਹੁਣ ਇਹ ਜਿਹੜੀ ਬੜਬੋਲੀ ਲੀਡਰ ਇਹਨੂੰ ਇਹਦੇ ਲਗਾਮਾਂ ਖੁੱਲੀਆਂ ਛੱਡੀਆਂ ਹੋਈਆਂ ਉਹ ਕਿੰਨਾ ਚਿਰ ਖੁੱਲੀਆਂ ਛੜ ਦੇ ਕਦੋਂ ਨੂੰ ਚੁੱਪ ਕਰਾਣਾ ਇਹ ਬੀਜੇਪੀ ਦਾ ਕੰਮ ਹੈਗਾ ਆ ਸਾਡਾ ਇਹ ਪ੍ਰਤੀਕਰਮ ਇਹ ਹੈ ਕਿ ਅਸੀਂ ਔਰਤ ਦੀ ਇੱਜ਼ਤ ਕਰਦੇ ਹੈਗੀ ਬਤੌਰ ਔਰਤ ਨੂੰ ਇੱਜ਼ਤ ਕਰਦੇ ਆ ਪਰ ਉਹਨੂੰ ਇਦਾਂ ਦੀ ਜਿਹੜੀ ਜਿਹੜੀ ਮਤਲਬ ਘਟੀਆਂ ਬਿਆਨਬਾਜ਼ੀ ਹੈਗੀ ਹੈ ਜਿਹੜੀ ਮਤਲਬ ਜਿਹੜੀ ਜਿਹੜੀ ਪੰਜਾਬ ਦੇ ਗੌਰਵ ਨੂੰ ਪੰਜਾਬ ਦੇ ਵਿਰਸੇ ਵਿਰਾਸਤ ਨੂੰ ਵੰਗਾਰਦੀ ਹੈਗੀ ਹੈ ਉਹ ਤੋਂ ਪਰਹੇਜ਼ ਕਰਨਾ ਚਾਹੀਦਾ ਹੈ ਹਾਂਜੀ ਹੁਣ ਇਹ ਤੇ ਕੀ ਤੁਸੀਂ ਕਹੋਗੇ ਨਹੀਂ ਓਏ ਦੇਖੋ ਜੀ ਜੇ ਇੱਕ ਬੈ ਜਨਰਲੀ ਮੈਂ ਕਿਸੇ ਵੀ ਆ ਜਿਹੜਾ ਆਪੇ ਆਰਟ ਦਾ ਪੀਸ ਹੈਗਾ ਚਾਹੇ ਉਹ ਕੋਈ ਲੇਖਨ ਕਲਾ ਦਾ ਪੀਸ ਹੈ ਚਾਹੇ ਉਹ ਕੋਈ ਡਰਾਮਾ ਹੈਗਾ ਚਾਹੇ ਕੋਈ ਫਿਲਮ ਹੈਗੀ ਹੈ ਚਾਹੇ ਕੋਈ ਹੋਰ ਮਾਧਿਅਮ ਹੈਗਾ প্রচার প্রসার ਦਾ ਮੈਂ ਉਹਦੇ ਤੇ ਪਾਬੰਦੀ ਲਾਉਣ ਦੇ ਹੱਕ 'ਚ ਨਹੀਂ ਹੈਗਾ ਪਰ ਜਿਹੜਾ ਆਰਟ ਦਾ ਪੀਸ ਚਾਹੇ ਫਿਲਮ ਨੂੰ ਕਿਉਂ ਹੋਵੇ ਚਾਹੇ ਉਹ ਲਿਖਤੀ ਕਿਉਂ ਨਾ ਹੋਵੇ ਜੇ ਇੱਕ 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 ਵਰਗ ਵਿਸ਼ੇਸ਼ ਦੇ ਖਿਲਾਫ ਨਫ਼ਰਤ ਫਲਾਉਂਦੀ ਹੋਵੇ ਜਾਂ ਉਹਦੇ ਅਕਸ ਬਗਾੜਦੀ ਹੋਵੇ ਜਾਂ ਉਹ ਇੱਕ ਅਮਨ ਚਾਹਣ ਵਾਲੇ ਭਾਈਚਾਰੇ 'ਚ ਉਹ ਲਾਂਭੂ ਲਾਉਣ ਦਾ ਕੰਮ ਕਰਦੀ ਹੋਵੇ ਤਾਂ ਲਾਜ਼ਮੀ ਤੌਰ ਤੇ ਉਸ ਫਿਲਮ ਦੀ ਜਿਹੜੀ ਸੈਂਸਰ ਬੋਰਡ ਨੇ ਉੱਤੇ ਸਵਾਲ ਖੜੇ ਕੀਤੇ ਹੈਗੇ ਬਿਲਕੁਲ ਜਾਇਜ਼ ਨੇ ਔਰ ਉਹਨਾਂ ਹੋ ਜਾਤ ਨਹੀਂ ਹੋਣੀ ਚਾਹੀਦੀ ਡਾਕਟਰ ਸਾਹਿਬ ਸਿਮਰਨਜੀਤ ਸਿੰਘ ਮਾਨ ਨੇ ਵੱਡਾ ਕਬਦਾ ਹੈ ਉਮਰ ਵੀ ਵੱਡੀ ਹੈ ਉਹਨਾਂ ਮਤਲਬ ਟਿੱਪਣੀ ਕੀਤੀ ਗਈ ਹੈ ਖੰਗੜਾ ਨਹੀਂ ਉਹ ਬੜੀ ਭੱਦੀ ਟਿੱਪਣੀ ਮੈਨੂੰ ਬਿਲਕੁਲ ਮਾਇਤੀ ਨਹੀਂ ਹੈਗਾ ਉਹਨਾਂ ਨੇ ਜੋ ਕਿਹਾ ਹੈਗਾ ਉਹਨਾਂ ਦੇ ਕੱਦ ਦੇ ਲੀਡਰ ਨੂੰ ਉਹਨਾਂ ਦੀ ਉਮਰ ਦੇ ਲੀਡਰ ਨੂੰ ਬਿਲਕੁਲ ਸ਼ੋਭਾ ਨਹੀਂ ਦਿੰਦਾ ਕਿ ਐਨੀ ਮਤਲਬ ਕੱਟੀ ਕੱਟਿਆ ਸ਼ਬਦਾਵਲੀ ਕਿਸੇ ਔਰਤ ਵਾਸਤੇ ਵਰਤੀ ਜਾਵੇ ਚਾਹੇ ਉਹ ਔਰਤ ਸਿਆਸੀ ਤੌਰ ਤੇ ਕਿੰਨੀ ਵੀ ਵੱਡੀ ਵਿਰੋਧੀ ਕਿਉਂ ਨਾ ਹੋਵੇ ਤੂੰ ਖੰਗੜਾ ਨਾ ਤਾਂ ਮਤਲਬ ਉਹ ਤਾਂ ਬੜਬੋਲੀ ਲੀਡਰ ਹੈਗੀ ਹੈ ਇਹ ਜਿਹੜੀ ਸਿਆਸੀ ਪਾਰਟੀਆਂ ਹਮੇਸ਼ਾ ਇਹਨਾਂ ਚ ਕੋਈ ਨਾ ਕੋਈ ਬੰਦੇ ਨੂੰ ਇਹ ਲਗਾਮ ਖੁੱਲੀ ਛੱਡ ਦਿੰਦੇ ਆ ਉਹ ਸੁਰੂ ਤੋਂ ਬੜੀ ਲੂਜ਼ ਕੈਨਨ ਕਹਿੰਦੇ ਗਰੇਂਜੀ ਚ ਕਿ ਮੂੰਹ ਫਟ ਹੈਗੀ ਹੈ ਰੋਕ ਸਕਦੀ ਹੈ ਪਹਿਲਾਂ ਸਿਮਰਤੀ ਰਾਣੀ ਸੀਗੀ ਪਿਛਲੀ ਲੋਕ ਸਭਾ ਉਸ ਤੋਂ ਪਹਿਲਾਂ ਕੋਈ ਹੋਰ ਸੀਗਾ ਤੇ ਹੁਣ ਇਹ ਜਿਹੜੀ ਬੜਬੋਲੀ ਲੀਡਰ ਇਹਨੂੰ ਇਹਦੇ ਲਗਾਮਾਂ ਖੁੱਲੀਆਂ ਛੱਡੀਆਂ ਹੋਈਆਂ ਕਿੰਨਾ ਚਿਰ ਖੁੱਲੀਆਂ ਛੱਡ ਦੇ ਕਦੋਂ ਉਹਨੂੰ ਚੁੱਪ ਕਰਾਣਾ ਇਹ ਭਾਜਪਾ ਦਾ ਕੰਮ ਹੈਗਾ ਤੇ ਆ ਸਾਡਾ ਇਪ੍ਰਤੀਕਰਮ ਹੈ ਕੰਗਰ ਨਾਤਾ ਮਤਲਬ ਉਹ ਤਾਂ ਬੜਬੋਲੀ ਲੀਡਰ ਹੈਗੀ ਐ ਇਹ ਜਿਹੜੀ ਸਿਆਸੀ ਪਾਰਟੀਆਂ ਹਮੇਸ਼ਾ ਇਹਨਾਂ ਚ ਕੋਈ ਨਾ ਕੋਈ ਬੰਦੇ ਰੋ ਇਹ ਲਗਾਮ ਖੁੱਲੀ ਛੱਡ ਦਿੰਦੇ ਐ ਔਰ ਪਾਣੀ ਜੱਟਾ ਮਾਰ ਕੇ ਦੇਖਦੇ ਵੀ ਕਿੰਨੀਆ ਤਰੰਗਾਂ ਉੱਠਦੀਆਂ ਕਿੰਨਾ ਹਲਚਲ ਹੁੰਦੀ ਹੈਗੀ ਐ ਸਾਡੇ ਇਸ ਬਿਆਨ ਨਾਲ ਤੇ ਉਹ ਉਹ ਸ਼ੁਰੂ ਤੋਂ ਬੜੀ ਲੂਜ਼ ਕੈਨਨ ਕਹਿੰਦੇ ਅੰਗਰੇਜ਼ੀ ਚ ਕਿ ਮੂੰਹ ਫੱਟ ਹੈਗੀ ਐ ਕਦੀ ਤੱਕ ਸਾਮਨਾ ਨੂੰ ਕਹਿੰਦੀ ਹੈ ਕਿ ਖਾਲਸਤਾਨੀ ਹੈਗੀ ਐ ਕਦੀ ਕਹਿੰਦੀ ਇੱਥੇ ਜਿਹੜੀ ਬਜ਼ੁਰਗ ਲੇਡੀ ਸਾਡੀ ਮਾਵਾ ਭੈਣਾਂ ਜਾਂਦੀਆਂ ਉੱਤੇ ਮਜਾਰਿਆਂ ਚ ਜਿਹੜੀ ਕਿ ਪੰਜਾਬ ਦੀ ਵਿਲੱਖਣਤਾ ਰਹੀ ਹੈ ਦੁਨੀਆ ਦਾ ਸਭ ਤੋਂ ਵੱਡਾ ਸ਼ਾਂਤ ਮੈਸਜ ਅਰਜੀ ਦੇ ਆ ਕੇ ਸਾਂਝੇ ਦੋਲਨ ਉਸ ਅੰਦੋਲਨ ਚ ਸ਼ਾਮਲ ਹੋਣੇ ਔਰਤਾਂ ਨੂੰ ਕਹਿੰਦੀ ਕਿ 100-100 ਰੁਪਏ ਕਿਰਾਏ ਤੇ ਲੈਂਦੀਆਂ ਔਰਤਾਂ ਹੈਗੀਆਂ ਕਦੇ ਉੱਥੇ ਕਹਿੰਦੀ ਕਿ ਉੱਥੇ ਰੇਪ ਹੁੰਦੇ ਰਹੇ ਆ ਕਰੀ ਇਹ ਕਹਿੰਦੀ ਹੈ ਕਿ ਜੇਕਰ ਸਾਡੀ ਮੋਦੀ ਸਰਕਾਰ ਇਹਨੂੰ ਨਾਨ ਜੀ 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 ਜ ਜੋ ਜੇ ਹਾਲਾਂਕਿ ਮੈਂ ਉਹਦੀ ਹਮਾਇਤ ਨਹੀਂ ਕਰਦਾ ਜੋ ਸਾਡੀ ਪੰਜਾਬ ਦੀ ਨੌਜਵਾਨ ਧੀ ਨੇ ਚੰਡੀਗੜ੍ਹ 에어ਪੋਰਟ ਤੇ ਜਿਹੜਾ ਇੱਕ ਮਤਲਬ ਥੱਪੜ ਮਾਰਨ ਦਾ ਵੀ ਕਾਂਡ ਹੋਇਆ ਸੀਗਾ ਉਹ ਵੀ ਜਿਸ ਤਰ੍ਹਾਂ ਇਹਨਾਂ ਜਜਵਾਤਾਂ ਨੂੰ ਠੇਸ ਪਹਾਈ ਹੈ ਪੰਜਾਬੀਆਂ ਦੇ ਉਹਨਾਂ ਜਾਂ ਪੰਜਾਬੀ ਗੈਰਤ ਨੂੰ ਲਲਕਾਰਿਆ ਹੈਗਾ ਉਹਦਾ ਇੱਕ ਜਵਾਬ ਸੀਗਾ ਜੋ ਜੋ ਇਹਨੂੰ ਚੰਡੀਗੜ੍ਹ ਨੂੰ ਐ ਬਕਿਆ ਔਰ ਭਾਪੀ ਇਹ ਨਹੀਂ ਕਿ ਉਹ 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 ਇਹਨੂੰ ਰੋਕ ਨਹੀਂ ਸਕਦੀ ਰੋਕ ਸਕਦੀ ਹੈ ਪਹਿਲਾਂ ਸਿਮਰਤੀ ਰਾਣੀ ਸੀਗੀ ਪਿਛਲੀ ਲੋਕ ਸਭਾ ਉਸ ਤੋਂ ਪਹਿਲਾਂ ਕੋਈ ਹੋਰ ਸੀਗਾ ਤੇ ਹੁਣ ਇਹ ਜਿਹੜੀ ਬੜਬੋਲੀ ਲੀਡਰ ਇਹਨੂੰ ਇਹਦੀ ਲਗਾਮਾਂ ਖੁੱਲੀਆਂ ਛੱਡੀਆਂ ਹੋਈਆਂ ਉਹ ਕਿੰਨਾ ਚਿਰ ਖੁਲੀਆਂ ਛੜਦੇ ਕਦੋਂ ਉਹਨੂੰ ਚੁੱਪ ਕਰਾਉਣਾ ਇਹ ਬੀਜੇਪੀ ਦਾ ਕੰਮ ਹੈਗਾ ਆ ਸਾਡਾ ਇਹ ਪ੍ਰਤੀਕਰਮ ਇਹ ਹੈ ਕਿ ਅਸੀਂ ਔਰਤ ਦੀ ਇੱਜ਼ਤ ਕਰਦੇ ਹੈਗੀ ਬਤੌਰ ਔਰਤ ਨੂੰ ਇੱਜ਼ਤ ਕਰਦੇ ਆ ਪਰ ਉਹਨੂੰ ਇਦਾਂ ਦੀ ਜਿਹੜੀ ਜਿਹੜੀ ਮਤਲਬ ਘਟੀਆਂ ਬਿਆਨਵਾਦੀ ਹੈਗੀ ਹੈ ਜਿਹੜੀ ਮਤਲਬ ਜਿਹੜੀ ਪੰਜਾਬ ਦੇ ਗੌਰਵ ਨੂੰ ਪੰਜਾਬ ਦੇ ਵਿਰਸੇ ਵਿਰਾਸਤ ਨੂੰ ਵੰਗਾਰਦੀ ਹੈਗੀ ਹੈ ਉਹ ਤੋਂ ਉਹਨੂੰ ਪਰਹੇਜ਼ ਕਰਨਾ ਚਾਹੀਦਾ ਹੈ ਜੇਕਰ ਇਹ ਸਿੱਖਾਂ ਦੇ ਐਕਸੈਂਟ ਆ ਗਾੜ ਕੇ ਪੇਸ਼ ਕੀਤਾ ਗਿਆ ਹਾਂਜੀ ਉਹਨੇ ਕਿ ਤੁਸੀਂ ਚਾਹੁੰਦੇ ਨਹੀਂ ਉਹ ਦੇਖੋ ਜੀ ਇੱਕ ਬੈ ਜਨਰਲੀ ਮੈਂ ਕਿਸੇ ਵੀ ਆਜਾ ਆਪੇ ਆਰਟ ਦਾ ਪੀਸ ਹੈਗਾ ਚਾਹੇ ਉਹ ਕੋਈ ਲੇਖਨ ਕਲਾ ਦਾ ਪੀਸ ਹੈ ਚਾਹੇ ਉਹ ਕੋਈ ਡਰਾਮਾ ਹੈਗਾ ਚਾਹੇ ਕੋਈ ਫਿਲਮ ਹੈਗੀ ਹੈ ਚਾਹੇ ਕੋਈ ਹੋਰ ਮਾਧਿਅਮ ਹੈਗਾ ਪ੍ਰਚਾਰ ਪ੍ਰਸਾਰ ਦਾ ਮੈਂ ਉਸਦੇ ਤੇ ਪਾਬੰਦੀ ਲਾਉਣ ਦੇ ਹੱਕ 'ਚ ਨਹੀਂ ਹੈਗਾ ਪਰ ਜਿਹੜਾ ਆਰਟ ਦਾ ਪੀਸ ਹੈ